Tera kia mitha lage। ਇਹਦਾ ਅਰਥ ਇਹ ਨਹੀਂ ਕਿ ਗੁਰੂ ਸਾਹਿਬ ਹਰ ਇੱਕ ਚੀਜ਼ ਨੂੰ ਰਾਜ਼ੀ ਹੋ ਕੇ ਚੱਲ ਰਹੇ ਸੀ। ਚਾਹੇ ਤੁਸੀਂ ਆ ਗਏ, ਚਾਹੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ ਆ ਨਹੀਂ ਪਾਏ, ਚਾਹੇ ਉਹ ਆ ਜਾਣ, ਅਸੀਂ ਬਾਣੀ ਦਰਜ ਨਹੀਂ ਕਰ ਸਕਦੇ। ਗੱਲ ਕਰ ਰਹੇ ਹਾਂ ਵੀ ਜ਼ਿੰਦਗੀ ਸੌਖੀ ਨਹੀਂ ਹੈ, ਜ਼ਿੰਦਗੀ ਸੌਖੀ ਨਹੀਂ ਹੈ, ਜ਼ਿੰਦਗੀ ਹੈ ਔਖੀ। ਉਹਦੇ ਚੋਂ ਕੁਝ ਨਾ ਕੁਝ, ਕੁਝ ਨਾ ਕੁਝ ਸਾਨੂੰ ਕਿਤੇ ਲੱਗ ਕੇ ਲੱਭਣਾ ਪੈਂਦਾ ਹੈ। ਆਪਾਂ ਗੱਲ ਕਰ ਰਹੇ ਹਾਂ ਗੁਰੂ ਅਰਜਨ ਸਾਹਿਬ ਜੀ ਦੀ, ਕਿਉਂਕਿ ਅਲੱਗ-ਅਲੱਗ ਨਜ਼ਰੀਏ ਤੋਂ ਆਪਾਂ ਗੁਰੂ ਸਾਹਿਬ ਜੀ ਦੀ ਹਿਸਟਰੀ ਨੂੰ ਵਿਚਾਰਨ ਦਾ ਯਤਨ ਕਰਾਂਗੇ। ਕੁਝ ਕੁ ਪ੍ਰਚਲਿਤ ਗੱਲਾਂ ਇਤਿਹਾਸ 'ਚ ਤੁਸੀਂ ਵੀ ਪੜ੍ਹਦੇ ਆਏ ਹੋ ਤੇ ਸੁਣਦੇ ਆਏ ਹੋ, ਪਰ ਇਹਨਾਂ 43 ਸਾਲਾਂ 'ਚ ਜਿਹੜੇ ਸਤਿਗੁਰੂ ਨੇ ਕੰਮ ਨੂੰ ਹੱਥ ਪਾਇਆ, ਛੋਹਿਆ ਜਿਹੜਾ, ਉਹ ਹੈ ਆਸਾਨ ਨਹੀਂ ਸੀ। ਉਹ ਕੰਮ ਦੁਨੀਆ 'ਚ ਹੋਰ ਕੋਈ ਨਹੀਂ ਕਰ ਰਿਹਾ ਸੀ। ਕੋਈ ਕਿਤਾਬ ਲਿਖਣੀ, ਕੋਈ ਜੀਵਨੀ ਲਿਖਣੀ, ਕੋਈ ਲਿਖਤ ਲਿਖਣੀ, ਕੋਈ ਕੁਝ ਖੋਜ ਕਰਨਾ, ਉਹ ਇੱਕ ਅਲੱਗ ਗੱਲ ਹੈ। ਇੱਕ ਧਰਮ ਦਾ ਗ੍ਰੰਥ ਸੰਪਾਦਨ ਕਰਨਾ, ਜਿੱਥੇ ਆਲਰੇਡੀ ਕਈ ਸਦੀਆਂ ਤੋਂ ਰਚੇ ਹੋਏ ਗ੍ਰੰਥ ਮੌਜੂਦ ਸਨ, ਇਹ ਸੌਖਾ ਕੰਮ ਨਹੀਂ ਸੀ। ਜਿੱਥੇ ਕੋਈ ਬਹੁਤ ਸਾਲਾਂ ਤੋਂ ਟਿਕਿਆ ਹੋਇਆ ਹੋਵੇ, ਗੱਲ ਆ ਜਾਂਦੀ ਹੈ ਧਰਮ ਦੀ, ਗੱਲ ਆ ਜਾਂਦੀ ਹੈ ਗ੍ਰੰਥ ਦੀ, ਉਹਨਾਂ ਦੇ ਵਿਚਕਾਰ ਇੱਕ ਨਵੀਂ ਗੱਲ ਕਰਨੀ, ਨਵੀਂ ਗੱਲ ਕਰਨੀ, ਗ੍ਰੰਥ ਨੂੰ ਸੰਪਾਦਨ ਕਰਨਾ, ਫਿਰ ਉਹਨਾਂ ਦੀ ਨਾ ਮੰਨਣਾ, ਕਾਨਾ ਪੀਲੂ ਛੱਜੂ ਸ਼ਾਹ ਹੁਸੈਨ, ਤੇ ਸ਼ਹੀਦੀ ਤੇ ਫਿਰ ਮਾਹੌਲ ਬਣ ਰਿਹਾ ਸੀ, ਸ਼ਹੀਦੀ ਤੇ ਮਾਹੌਲ ਬਣ ਰਿਹਾ ਸੀ। ਗੁਰੂ ਸਾਹਿਬ ਨੇ, ਅਸੀਂ gurbani ਦੇ ਜਿਹੜੇ ਅਰਥ ਨੇ ਨਾ, ਬਹੁਤ ਵਾਰ ਆਪਾਂ ਕਰਦੇ ਹਾਂ ਵੀ ਜੇ ਗੁਰੂ ਅਰਜਨ ਸਾਹਿਬ ਜੀ ਨੇ ਇਹ ਕਿਹਾ ਨਾ ਵੀ Tera kia mitha lage, ਇਹਦਾ ਅਰਥ ਇਹ ਨਹੀਂ, ਇਹਦਾ ਅਰਥ ਇਹ ਨਹੀਂ ਕਿ ਗੁਰੂ ਸਾਹਿਬ ਹਰ ਇੱਕ ਚੀਜ਼ ਨੂੰ ਰਾਜ਼ੀ ਹੋ ਕੇ ਚੱਲ ਰਹੇ ਸੀ। ਕਈ ਵਾਰ ਅਸੀਂ ਨਿਮਰਤਾ ਦੀ ਐਡੀ ਵੱਡੀ ਪਰਿਭਾਸ਼ਾ ਬਣਾ ਦਿੰਦੇ ਹਾਂ, ਨਿਮਰਤਾ ਨੂੰ ਐਡਾ ਵੱਡਾ ਪ੍ਰਚਾਰ ਦਿੰਦੇ ਹਾਂ, ਨਿਮਰਤਾ ਦੀ ਐਡੀ ਗੱਲ ਕਰ ਦਿੰਦੇ ਹਾਂ, ਜਿੱਥੇ ਅਣਖ ਦੀ ਗੱਲ ਹੁੰਦੀ ਹੈ ਉਹਨੂੰ ਵੀ ਅਸੀਂ ਖੂਹ ਖਾਤੇ ਪਾ ਦਿੰਦੇ ਹਾਂ। ਅਣਖੀਲੇ ਸਨ ਗੁਰੂ ਅਰਜਨ ਸਾਹਿਬ ਮਹਾਰਾਜ। ਉਹਨਾਂ ਗ੍ਰਿਫਤ ਚ ਲਿਆ, ਸ਼ਹੀਦ ਕਰਨ ਲਈ ਉਹਨਾਂ ਨੂੰ ਉੱਥੇ ਬਿਠਾਇਆ ਲਾਹੌਰ। 43 ਸਾਲ ਦੀ ਉਮਰ ਜ਼ਿਆਦਾ ਉਮਰ ਨਹੀਂ ਹੈ, 43 ਸਾਲ ਦੀ ਉਮਰ ਕੋਈ ਜ਼ਿਆਦਾ ਉਮਰ ਨਹੀਂ ਹੈ। ਉਸ ਸਮੇਂ ਤੇ ਹੋਰ ਵੀ ਵਧੇਰੇ ਉਮਰਾਂ ਸਨ ਐਵਰੇਜ। ਕਿੰਨੇ ਆਪਸ਼ਨ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਅੱਗੇ ਰੱਖੇ ਸਨ। ਗੁਰੂ ਸਾਹਿਬ ਅਣਖੀਲੇ ਸਨ, ਅਣਖੀਲੇ।
ਜਦੋਂ ਕਾਹਨਾ ਆਇਆ, ਪੀਲੂ ਆਇਆ, ਛੱਜੂ ਆਇਆ, ਸ਼ਾਹ ਹੁਸੈਨ ਆਇਆ, ਗੁਰੂ ਸਾਹਿਬ ਜੀ ਦੇ ਕੋਲ ਆ ਕੇ ਬੈਠੇ। ਮਹਾਰਾਜ ਨੇ ਕਿਹਾ ਜੀ ਆਇਆਂ ਨੂੰ, ਲੰਗਰ ਪ੍ਰਸ਼ਾਦਾ ਛਕਿਆ ਤੁਸੀਂ? ਨਹੀਂ ਛਕਿਆ ਤੇ ਛਕੋ। ਆਰਾਮ ਕੀਤਾ? ਬੜੇ ਲੰਮਾ ਸਫ਼ਰ ਤੈਅ ਕਰਕੇ ਆਏ ਹੋ। ਨਹੀਂ ਕੀਤਾ, ਆਰਾਮ ਕਰੋ, ਮੈਂ ਇੱਥੇ ਹੀ ਆਪਾਂ ਬੈਠਾਂਗੇ। ਉਹਨਾਂ ਕਿਹਾ ਜੀ ਅਸੀਂ ਬਾਣੀ ਲੈ ਕੇ ਆਏ ਹਾਂ, ਬਾਣੀ। ਗੁਰੂ ਸਾਹਿਬ ਨੇ ਕਿਹਾ ਚੰਗੀ ਗੱਲ ਹੈ। ਫਿਰ ਉਹਨਾਂ ਨੇ ਜਦੋਂ ਜਦੋਂ ਬਾਣੀ ਦੀਆਂ ਆਪਣੀਆਂ ਲਾਈਨਾਂ ਸੁਣਾ ਰਹੇ ਨੇ, ਵਿੱਚ ਵਿੱਚ ਬੜੀ ਵੱਡੀ ਪਾਵਰ ਰਾਜਨੀਤਿਕ ਲੋਕਾਂ ਦੀ ਗੱਲ ਕਰ ਰਹੇ ਨੇ ਵੀ ਗੁਰੂ ਅਰਜਨ ਸਾਹਿਬ ਸਿਰ ਦਬਾਅ ਪਾਇਆ ਜਾਵੇ ਵੀ ਅਸੀਂ ਉੱਥੋਂ ਆਏ ਹਾਂ, ਅਸੀਂ ਉੱਥੋਂ ਆਏ ਹਾਂ, ਸਾਡਾ ਸੰਪਰਕ ਉੱਥੇ ਹੈ, ਨਾ ਨਾ ਕਰ ਦਿਓ, ਨਾ ਨਾ ਕਰ ਦਿਓ। ਕੀ ਮਾਹੌਲ ਹੋਵੇਗਾ? ਅਸੀਂ ਤੇ ਲਿਖਿਆ ਹੋਇਆ ਪੜ੍ਹ ਦਿੰਦੇ ਹਾਂ ਇਤਿਹਾਸ, ਬੜੀ ਤੇਜ਼ੀ ਪੜ੍ਹ ਜਾਂਦੇ ਹਾਂ। ਉਸ ਮਾਹੌਲ ਨੂੰ ਫੀਲ ਕਰੀਏ ਵੀ ਕੀ ਮਾਹੌਲ ਹੋਵੇਗਾ ਜਦੋਂ ਉਹ ਚਾਰੋਂ ਆ ਕੇ ਬੈਠ ਗਏ। ਇਕੱਲੇ ਨਹੀਂ ਆਏ ਹੋਣਗੇ, ਛੋਟੇ ਛੋਟੇ ਹੋਰ ਰਾਜਦੂਤ, ਛੋਟੇ ਛੋਟੇ ਹੋਰ ਇਲਾਕੇ ਦੇ ਕੋਈ ਮੁਖੀਏ ਆਪਣਾ ਰੌਣਕ ਮੇਲਾ ਲੈ ਕੇ ਪ੍ਰਭਾਵ ਪਾਉਣ ਦੇ ਲਈ, ਜਿਵੇਂ ਅੱਜ ਕੱਲ੍ਹ ਕਈ ਧਾਰਮਿਕ ਲੋਕ ਪ੍ਰਭਾਵ ਪਾਉਣ ਦੇ ਲਈ ਨਾਲ ਆਪਣੇ ਲੈ ਕੇ ਆਉਂਦੇ ਨੇ, ਉਹਨਾਂ ਦੇ ਹੀ ਬੰਦੇ ਫੋਟੋ ਖਿੱਚਣ ਵਾਲੇ ਹੁੰਦੇ ਨੇ, ਉਹਨਾਂ ਦੇ ਹੀ ਬੰਦੇ ਹਾਰ ਪਾਉਣ ਵਾਲੇ ਹੁੰਦੇ ਨੇ। ਇਕੱਠ ਜਾਂ ਇੱਕ ਮਾਹੌਲ ਜਿਹਾ ਬਣਾ ਦਿੰਦੇ ਆ। ਇਹ ਕਾਹਨਾ ਪੀਲੂ ਛੱਜੂ ਐਵੇਂ ਤੇ ਨਹੀਂ ਵੀ ਕਿ ਚੁੱਪ ਆ ਕੇ ਬੈਠ ਗਏ ਸਨ, ਮਾਹੌਲ ਲੈ ਕੇ ਆਏ ਹੋਣੇ ਵੀ ਇਹ ਗੁਰੂ ਅਰਜਨ ਹੁਣ ਗੁਰਗੱਦੀ ਇਹਨਾਂ ਦਾ ਕਿੰਨਾ ਕੁ ਧਰਮ, 300 ਸਾਲ ਹਲੇ ਪੂਰੇ ਨਹੀਂ ਹੋਏ, ਕਿੰਨਾ ਕੁ ਵੱਡਾ ਧਰਮ ਹੈ। ਅਸੀਂ ਤੇ ਸਦੀਆਂ ਤੋਂ, ਕਿੰਨੀ ਕਿੰਨੀ ਸਦੀਆਂ ਤੋਂ ਚੱਲੇ ਆ ਰਹੇ ਹਾਂ। ਸਾਡੇ ਧਾਰਮਿਕ ਗ੍ਰੰਥ, ਸਾਡੇ ਧਾਰਮਿਕ ਗ੍ਰੰਥਾਂ ਨੂੰ ਲਿਖਣ ਵਾਲਿਆਂ ਦੀ ਪੀੜ੍ਹੀਆਂ ਵਿਦਵਾਨ, ਉਹਨਾਂ ਦੇ ਵਿਦਵਾਨ ਹੋਰ ਲਿਖਤਾਂ ਲਿਖਣ ਵਾਲੇ ਕਵੀ ਹੋ ਗਏ। ਅਸੀਂ ਤੇ ਕਿੰਨੇ, ਸਾਡਾ ਤੇ ਦੁਨੀਆ 'ਚ ਨਾਮ ਚੱਲਦਾ, ਇਹ ਹੁਣ ਇੱਥੋਂ ਪੈਦਾ ਹੋਏ ਤੇ ਇੱਥੋਂ ਹੀ ਗ੍ਰੰਥ ਲਿਖ ਰਹੇ ਨੇ। ਕਿੰਨਾ ਕੁਝ ਉਹਨਾਂ ਨੇ ਮਾਹੌਲ ਬਣਾਇਆ ਹੋਵੇਗਾ। ਤੇ ਗੁਰੂ ਸਾਹਿਬ ਨੇ ਉੱਥੇ ਨਹੀਂ ਕਿਹਾ ਕਿ ਕੋਈ ਗੱਲ ਨਹੀਂ ਜੀ, Tera ਕੀਆ ਮਿੱਠਾ ਲਾਗੇ। ਅਸੀਂ ਨਿਮਰਤਾ ਦੀ ਪਰਿਭਾਸ਼ਾ ਨੂੰ ਕਰਦਿਆਂ ਕਰਦਿਆਂ ਅਣਖ ਨਾ ਖੋਈਏ। ਬੜਾ ਬੜਾ ਧਿਆਨ ਵਾਲਾ ਤੇ ਕੀਮਤੀ ਵਿਸ਼ਾ ਹੈ। ਤੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਸੀ, ਭਾਈ ਤੁਸੀਂ ਆਏ ਹੋ, ਜੀ ਆਇਆਂ ਨੂੰ, ਸਾਡਾ ਪਿਆਰ ਹੈ, ਤੁਸੀਂ ਕਿਸੇ ਵੀ ਧਰਮ ਦੇ ਹੋ, ਸਾਨੂੰ ਪਿਆਰੇ ਲੱਗਦੇ, ਪਰ ਹਰ ਇੱਕ ਥਾਂ ਦੇ ਕੁਝ ਨਿਯਮ ਹਨ, ਕੁਝ ਨਿਯਮ ਹਨ। ਅਸੀਂ ਸਭ ਕੁਝ ਰਲਗੱਡ ਨਹੀਂ ਕਰਨਾ ਚਾਹੁੰਦੇ। ਗ੍ਰੰਥ ਲਿਖਿਆ ਜਾ ਰਿਹਾ, ਗ੍ਰੰਥ ਜਿੱਥੇ ਗੁਰੂ ਨਾਨਕ ਮਹਾਰਾਜ ਬੈਠੇ ਹਨ, ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ, ਉਹਨਾਂ ਦੀ ਮੋਹਰ ਤੋਂ ਬਿਨਾਂ ਚਾਹੇ ਤੁਸੀਂ ਆ ਗਏ, ਚਾਹੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ ਆ ਨਹੀਂ ਪਾਏ, ਚਾਹੇ ਉਹ ਆ ਜਾਣ, ਅਸੀਂ ਬਾਣੀ ਦਰਜ ਨਹੀਂ ਕਰ ਸਕਦੇ। ਅਣਖ, ਅਸੀਂ ਬਾਣੀ ਦਰਜ ਨਹੀਂ ਕਰ ਸਕਦੇ। ਤੁਸੀਂ ਰੱਖੋ, ਤੁਸੀਂ ਕੀ ਲੈ ਕੇ ਆਏ ਹੋ। ਤੇ ਇੱਧਰ ਗੁਰੂ ਨਾਨਕ ਦੀ ਵਿਚਾਰਧਾਰਾ ਹੈ। ਇਹ ਨਹੀਂ ਕਿ ਅਸੀਂ ਬਾਣੀ ਦਰਜ ਹੀ ਨਹੀਂ ਕਰਦੇ, ਕੇਵਲ ਗੁਰੂ ਨਾਨਕ ਹੈ, ਨਹੀਂ। ਗੁਰੂ ਨਾਨਕ ਜੀ ਤੇ ਕਿੱਥੇ ਕਿੱਥੇ ਗਏ, ਕਬੀਰ ਸਾਹਿਬ, ਬਾਬਾ ਫਰੀਦ ਜੀ, ਭਗਤ ਸੂਰਦਾਸ ਜੀ ਦੀ ਕੇਵਲ ਇੱਕ ਪੰਕਤੀ ਸੀ, ਛਾਡ ਮਨ ਹਰ ਵਿਭੂਖਨ ਕੋ ਸੰਗ, ਰੱਬ ਨਾਲ ਜੁੜੀ ਹੋਈ ਰੂਹ, ਰੱਬੀ ਬੋਲ ਕਲਾਮ, ਉਹ ਬਾਣੀ 'ਚ ਦਰਜ ਹੈ। ਪਰ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਸਿਧਾਂਤ ਮੈਚ ਹੋਣਾ ਚਾਹੀਦਾ ਹੈ, ਮਿਲਣਾ ਚਾਹੀਦਾ। ਜੇ ਨਹੀਂ ਮਿਲ ਰਿਹਾ ਫਿਰ ਦੁਬਿਧਾ ਨਹੀਂ ਖੜੀ ਕਰਨਾ ਚਾਹੁੰਦੇ ਅਸੀਂ। ਚੀਜ਼ ਬੇਸ਼ੱਕ ਘੱਟ ਹੋਵੇ ਪਰ ਖਰੀ ਹੋਵੇ। ਉਹਨਾਂ ਕਿ ਅਸੀਂ ਤੇ ਬਹੁਤ ਕੁਝ ਲਿਖਿਆ ਹੋਇਆ ਬੜੇ ਲੰਮੇ ਸਮਾਂ, ਗੁਰੂ ਸਾਹਿਬ ਕਹਿੰਦੇ ਨਹੀਂ, ਕਿੰਨਾ ਲਿਖਿਆ, ਕਿੰਨੇ ਸਮੇਂ ਤੋਂ ਲਿਖਿਆ, ਇਹ ਗੱਲਾਂ ਨਹੀਂ ਇੱਥੇ ਦੇਖੀਆਂ ਜਾ ਰਹੀਆਂ। ਤੁਸੀਂ ਕਿੱਥੋਂ ਲਿਖਿਆ ਹੈ, ਕਿਸ ਸੋਚ ਵਿੱਚ ਆ ਕੇ ਲਿਖਿਆ ਹੈ, ਅਸੀਂ ਇਹ ਦੇਖਣਾ ਚਾਹੁੰਦੇ ਹਾਂ। ਤੇ ਗੁਰੂ ਸਾਹਿਬ ਨੇ ਜਦੋਂ ਪੜ੍ਹਿਆ, ਸਮਝਿਆ, ਵਾਚਿਆ, ਮਹਾਰਾਜ ਕਹਿੰਦੇ ਨਹੀਂ, ਪਿਆਰ ਹੈ, ਲੰਗਰ ਪ੍ਰਸ਼ਾਦੀ ਦੀ ਸਾਂਝ ਹੈ, ਮਿਲਵਰਤਨ ਰਵੇਗਾ ਸਮਾਜ 'ਚ, ਆਪਾਂ ਇਕੱਠੇ ਹਾਂ, ਪਰ ਜਿਹੜੀ ਗ੍ਰੰਥ ਦੀ ਮਰਿਆਦਾ ਹੈ, ਇੱਕ ਨਿਯਮ ਹੈ, ਉਹ ਉਸੇ ਤਰ੍ਹਾਂ ਬਰਕਰਾਰ ਰਹੇਗੀ। ਅਣਖ, ਆਪਾਂ ਗੱਲ ਕਰ ਰਹੇ ਸੀ, ਕੋਈ ਵੀ ਕੰਮ ਸੌਖਾ ਨਹੀਂ ਹੁੰਦਾ। ਕਿੰਨਾ ਉਸ ਸਮੇਂ ਮਾਹੌਲ ਬਣਿਆ ਹੋਵੇਗਾ, ਪ੍ਰੈਸ਼ਰ ਬਣਿਆ ਹੋਵੇਗਾ, ਰਾਜਨੀਤਿਕ ਦਬਾਅ ਹੋਵੇਗਾ, ਕੁਝ ਕੁ ਛੋਟੇ-ਮੋਟੇ ਹੋਰ ਧਾਰਮਿਕ ਲੋਕ ਵਿਗਾੜ ਪਾਉਣ ਵਾਲੇ, ਨਾਮ ਦੇ ਧਾਰਮਿਕ ਵਿਗਾੜ ਪਾਉਣ ਵਾਲੇ ਉਹ ਵੀ ਹੋਣਗੇ, ਜਿਹੜੇ ਉਸ ਸਮੇਂ ਕੰਮ ਕਰ ਰਹੇ ਨੇ। ਜਿਵੇਂ ਬਾਬਾ ਬੁੱਢਾ ਜੀ ਇੱਕ ਆਪਣਾ ਅਲੱਗ ਕੰਮ ਕਰ ਰਹੇ ਨੇ, ਭਾਈ ਗੁਰਦਾਸ ਜੀ ਅਲੱਗ ਕਾਰਜ ਕਰ ਰਹੇ ਨੇ ਬਾਣੀ ਲਿਖਣ ਦਾ, ਪ੍ਰਚਾਰ ਦਾ। ਹੋਰ ਕਿੰਨੇ ਸਿੱਖ ਸਨ, ਕੁਝ ਲਿਖਤ ਵਿੱਚ ਆ ਗਏ, ਕੁਝ ਲਿਖਤ ਵਿੱਚ ਨਹੀਂ ਆਏ, ਉਹ ਵੀ ਕਿੰਨੇ ਵੱਡੇ ਪੱਧਰ ਤੇ ਕੰਮ ਕਰ ਰਹੇ ਸਨ। ਉਹਨਾਂ ਲਈ ਕਿੰਨੇ ਕਿੰਨੇ ਲੋਕ ਰੁਕਾਵਟ ਬਣੇ ਹੋਣਗੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਹੀਂ। ਤੋ ਬੇਨਤੀ ਸੀ ਕਿ ਜਿਹੜੇ ਇਹ ਦਿਹਾੜੇ ਚੱਲ ਰਹੇ ਨੇ ਨਾ, ਸ਼ਹੀਦੀ ਦਿਹਾੜੇ, ਸਾਨੂੰ ਬਹੁਤ ਸਾਵਧਾਨ ਹੋਣ ਦੀ ਜ਼ਰੂਰਤ ਹੈ। ਸਾਨੂੰ ਕੁਝ ਸਮਝਣ ਦੀ ਜ਼ਰੂਰਤ ਹੈ, ਸਾਨੂੰ ਕੁਝ ਸਿੱਖਣ ਦੀ ਜ਼ਰੂਰਤ ਹੈ ਵੀ ਜਿਸ ਬਾਣੀ ਨੂੰ ਗੁਰੂ ਸਾਹਿਬ ਜੀ ਲਿਖ ਚੁੱਕੇ ਹਨ, ਗ੍ਰੰਥ ਨੂੰ ਪ੍ਰਕਾਸ਼ਿਤ ਕਰ ਦਿੱਤਾ ਗਿਆ ਹੈ, ਉਸ ਸੱਚ ਦੀ ਅਕਾਲੀ ਖਰੀ ਬਾਣੀ ਦੇ ਵਿੱਚ ਕੋਈ ਮਿਲਾਵਟ ਨਹੀਂ ਹੋਣ ਦਿੱਤੀ ਤੇ ਕਹਿ ਦਿੱਤਾ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਇਹ ਵਸਤ ਤਜੀ ਨਹਿ ਜਾਈ।
ਇੰਨੀ ਵੱਡੀ ਗਵਾਹੀ ਦੇ ਦਿੱਤੀ ਤੇ ਨਾਲ ਕਹਿ ਦਿੱਤਾ, ਨਿਤ ਨਿਤ ਰਖ ਉਰ ਧਾਰੋ। ਕੁਝ ਦਿਨ ਸੀਮਤ ਨਹੀਂ ਵੀ ਜੁੜੋ ਤੇ ਬਸ, ਨਿਤ ਨਿਤ ਰਖ ਉਰ ਧਾਰੋ। ਉਸ ਗੁਰੂ ਦੇ ਐਡੇ ਵੱਡੇ ਫੈਸਲੇ, ਉਸ ਗੁਰੂ ਦੇ ਐਡੇ ਵੱਡੇ ਉਦਮ, ਐਡੀ ਵੱਡੀ ਮਿਹਨਤ, ਹੁਣ ਸਾਡਾ ਫਰਜ਼ ਹੈ ਕਿ ਅਸੀਂ ਫੁੱਲ ਪਾਈਏ, ਕਦਰ ਜਾਣੀਏ, ਬਾਣੀ ਨਾਲ ਜੁੜੀਏ, ਬਾਣੀ ਨੂੰ ਪੜ੍ਹੀਏ। ਐਡਾ ਵੱਡਾ ਫੈਸਲਾ ਸਤਿਗੁਰੂ ਜੀ ਨੇ ਹਰ ਇਸ ਮਾਹੌਲ ਦੇ ਵਿੱਚ, ਇਸ ਭੀੜ ਦੇ ਵਿੱਚ, ਇਸ ਦੌਰ ਦੇ ਵਿੱਚ ਸਤਿਗੁਰੂ ਨੇ ਇਹ ਕਾਰਜ ਕੀਤਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ।